ਡਾਕਟਰ ਸਤਿੰਦਰ ਸਰਤਾਜ ਦੀਆਂ ਲਾਈਨਾਂ ਨੇ ਕਿ ਮੈਂ ਹੈਰਾਨ ਹਾਂ ਮਿੱਠੀ ਜਿਹੀ ਰਸ ਗੰਨੇ ਦੀ ਦਾਰੂ 'ਚ ਕਿੱਦਾਂ ਵੱਟ ਜਾਂਦੀ ਏ। ਸੋ ਦਾਰੂ 'ਚ ਤਾਂ ਪਤਾ ਨਹੀਂ ਕਿਵੇਂ ਵੱਟਦੀ ਆ, ਪਰ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਗੰਨੇ ਦੇ ਮਿੱਠੇ ਰਸ ਦੇ ਉੱਤੋਂ ਗੁੜ ਕਿਵੇਂ ਬਣਦਾ, ਸ਼ੱਕਰ ਕਿਵੇਂ ਤਿਆਰ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅੱਜ ਆਪਾਂ ਖੜੇ ਆਂ ਬਾਈ ਰਤਿੰਦਰ ਸਿੰਘ ਕੰਗ ਦੇ ਘਲਾੜੇ ਦੇ ਉੱਤੇ, ਤੇ ਇੱਥੇ ਗੁੜ ਬਣਦਾ, ਤੁਹਾਨੂੰ ਅੱਜ ਦਿਖਾਉਣਾ ਗੰਨੇ ਦੇ ਰਸ ਤੋਂ ਕਿਵੇਂ ਗੁੜ ਤਿਆਰ ਹੁੰਦਾ। ਤੇ ਬਾਈ ਜੀ ਹੁਣੀ ਅੱਜ ਇੱਥੇ ਸਾਡੇ ਕੋਲ ਮੌਜੂਦ ਨਹੀਂ ਗੇ, ਪਰ ਉਹਨਾਂ ਦੇ ਟੀਮ ਮੈਂਬਰ ਆਪਣੇ ਕੋਲੇ ਮੌਜੂਦ ਨੇ, ਚਮਕੌਰ ਸਿੰਘ। ਤੇ ਇਹ ਆਪਾਂ ਨੂੰ ਬਾਈ ਸਾਰੀ ਜਾਣਕਾਰੀ ਦੇਣਗੇ। ਹੋਰ ਚਮਕੌਰ, ਕਿਵੇਂ?
ਵਧੀਆ।
ਇਹ ਆਪਾਂ ਨੂੰ ਸਾਰੀ ਦਊਗਾ ਜਾਣਕਾਰੀ ਬਾਈ ਚਮਕੌਰ ਵੀਰਾ ਵੀ ਕਿਵੇਂ ਗੁੜ ਤਿਆਰ ਹੁੰਦਾ ਤੇ ਕਿਵੇਂ ਗੰਨੇ ਦੀ ਰਸ ਨਿਕਲਦੀ ਆ। ਹਾਂ ਬਈ, ਹੋਰ ਚਮਕੌਰ ਠੀਕ ਠਾਕ ਆ ਬਾਈ?
ਹਾਂਜੀ, ਹਾਂਜੀ, ਸੈੱਟ, ਤੁਸੀਂ ਆਪ ਸੁਣਾਓ।
ਅੱਛਾ ਬਾਈ ਚਮਕੌਰ, ਤੇ ਇਹ ਜਿਹੜਾ ਗੰਨੇ ਤੋਂ ਗੁੜ ਤਿਆਰ ਹੁੰਦਾ, ਆਪਾਂ ਨੂੰ ਸਾਰੀ ਜਾਣਕਾਰੀ ਤੁਸੀਂ ਅੱਜ ਦਿਓ ਵੀ ਕਿਵੇਂ ਪਹਿਲਾਂ ਰਸ ਕਿੱਥੇ ਆਪਾਂ ਕੱਢੀਦਾ ਤੇ ਕਿੱਥੇ ਰੋਹ ਬਣਦੀ।
ਘਰਾੜੇ ਤੋਂ ਹੀ।
ਅੱਛਾ, ਇੱਥੇ ਗੰਨਾ ਦਾ ਰਸ ਇੱਥੇ ਇੱਧਰ ਨਿਕਲਦਾ?
ਹਾਂਜੀ।
ਤੇ ਇੱਥੋਂ ਬਾਅਦ ਚ ਅਗਲਾ ਕਾਰਵਾਈ?
ਬਾਹਰ ਡਰਮ ਭਰਿਆ ਜਾਂਦਾ ਜੀ।
ਅੱਛਾ।
ਠੀਕ ਹੈ।
ਮਾੜਾ ਜਿਹਾ ਬਾਈ ਲਾ ਨੇੜੇ ਲੈ ਕੇ ਆ।
ਡਰਮ ਭਰਿਆ ਜਾਂਦਾ।
ਠੀਕ ਆ, ਇੱਥੋਂ ਡਰਮ ਦੇ ਵਿੱਚ ਆ ਜਾਂਦੀ ਆ ਰੋਹ, ਹਨਾ, ਰਸ ਜਿਹਨੂੰ ਕਹਿ ਲਓ। ਆ ਗੇਟ ਵੱਲ ਛੱਡ ਦੇਣਾ ਤੇ ਜਾਂਦੀ ਕਿੱਧਰ ਨੂੰ ਫਿਰ?
ਕੜਾਹੀ ਚ।
ਆ ਇੱਧਰ ਨਾ, ਆਹੀ ਰੱਖ, ਇੱਧਰੋਂ ਵਿਖਾ ਦੇ, ਇੱਧਰੋਂ। ਹੁਣ ਆਪਣੇ ਤੇ ਨਾ ਮਾਰੀਂ, ਬਸ ਕੰਮ ਹੁੰਦਾ ਹੀ ਵਿਖਾਈ। ਅੱਛਾ, ਇਹ ਆ ਗਿਆ, ਆਹ ਰਸ ਆਈ ਜਾਂਦਾ, ਹਨਾ?
ਹਾਂਜੀ, ਉਹਦੇ ਬਾਅਦ ਚ ਨਖਾਰੀ ਹੋਣੀ।
ਠੀਕ ਆ। ਅੱਛਾ, ਆਹ ਰਸ ਆਈ ਜਾਂਦਾ, ਇਹ ਠੰਡਾ ਉੱਧਰੋਂ ਆਉਂਦਾ ਪਿਆ ਨਾ?
ਹਾਂਜੀ, ਹਾਂਜੀ।
ਇੱਥੇ ਹੁਣ ਗਰਮ ਹੋਣਾ?
ਹਾਂਜੀ।
ਇਹਦੇ ਥੱਲੇ ਅੱਗ ਬਾਲੀ ਜਾਊਗੀ, ਹੈਂ?
ਹਾਂਜੀ।
ਤੇ ਇਹ ਤੋਂ ਬਾਅਦ ਆ ਦੂਜੇ ਕੜਾਹੇ ਚ ਹੈਂ?
ਨਖਾਰੀ ਹੋਣੀ। ਨਖਾਰੀ, ਮੈਲ ਲੱਥਣੀ ਆ।
ਅੱਛਾ, ਮੈਲ ਲੱਥ ਕੇ ਇੱਥੋਂ ਸਾਫ਼ ਹੋ ਜਾਣੀ ਰੋਹ, ਹਨਾ? ਫਿਲਟਰ ਹੋ ਜਾਣੀ।
ਹਾਂਜੀ, ਹਾਂਜੀ, ਉਹ ਪਿੰਡੀ ਪਈ ਪਰਾਂ।
ਅੱਛਾ।
ਬਾਲਟੀ ਚ।
ਹਾਂ।
ਉੱਥੇ ਬਾਅਦ ਚ ਗੁੜ ਬਣਨਾ। ਠੀਕ ਹੈ ਨੀ?
ਇੱਥੇ ਗੁੜ ਬਣਨਾ?
ਹਾਂਜੀ, ਇੱਥੇ ਗੁੜ।
ਇਹ ਲਾਸਟ ਤੀਜੇ ਨੰਬਰ ਤੇ ਜਾ ਕੇ ਗੁੜ ਬਣਨਾ, ਹਨਾ?
ਹਾਂਜੀ।
ਇੱਥੋਂ ਇਹਦੇ ਚ ਪਾ ਦੇਣਾ ਫਿਰ?
ਹਾਂਜੀ, ਉਹ ਛਾਣਨਾ ਵਾ ਜਿਹਦੇ ਵਿੱਚ ਪੁਣ ਕੇ ਆਈਦਾ।
ਅੱਛਾ, ਉਹ ਛਾਣਨੇ ਦੇ ਵਿੱਚ ਫਿਲਟਰ ਕਰਕੇ।
ਹਾਂਜੀ।
ਤੇ ਪੁਣ ਕੇ ਤੇ ਫਿਰ ਬਾਅਦ ਦੇ ਵਿੱਚ ਇੱਥੇ ਆ ਜਾਣਾ।
ਇੱਥੇ ਆ ਗੁੜ ਬਣਦਾ ਪਿਆ ਜੀ।
ਆ ਹੁਣ ਆਹ ਗਰਮ ਆ ਹਜੇ, ਹਨਾ? ਇਹਨੇ ਜੰਮ ਜਾਣਾ, ਆਪਦੇ ਆਪ ਹੀ ਜੰਮ ਜਾਣਾ ਇਹਨੇ।
ਹਾਂਜੀ, ਆਹ ਹੁਣ ਹਾਂਜੀ, ਹਾਂਜੀ।
ਢੇਲੇ ਬਣ ਜਾਣੇ ਮੁੜ ਕੇ, ਹਨਾ? ਪੇਸੀਆਂ ਇੱਥੋਂ ਲੱਗਣੀਆਂ।
ਹਾਂ, ਹਾਂ, ਆਵੇ ਲਾਉਣ।
ਠੀਕ ਆ, ਠੀਕ ਆ, ਠੀਕ ਆ। ਤੇ ਜਿਹੜੀ ਸ਼ੱਕਰ ਬਣਦੀ ਆ ਚਮਕੌਰ ਵੀਰੇ, ਉਹਦਾ ਕੀ ਹਿਸਾਬ ਹੁੰਦਾ?
ਸ਼ੱਕਰ ਵੀਰ ਜੀ ਇਹਦੇ ਕੀ ਬਣਨੀ ਹੈ ਗੁੜ ਦੀ।
ਇੱਥੋਂ ਹੀ ਸ਼ੱਕਰ ਬਣਨੀ ਹੈ?
ਹਾਂਜੀ, ਹਾਂਜੀ, ਇੱਥੋਂ ਹੀ। ਉਹ ਪੱਤ ਚਾੜ੍ਹ ਕੇ ਲਾਉਣੀ ਪੈਂਦੀ ਹੈ ਜੀ।
ਅੱਛਾ, ਉਹ ਮਤਲਬ ਉਸੇ ਰਸ ਦਾ ਹੀ ਸ਼ੱਕਰ ਬਣਨੀ ਆ।
ਹਾਂਜੀ, ਉਹ ਹਾਂਜੀ।
ਉੱਥੇ ਦੀ ਗੁੜ ਬਣਨਾ। ਠੀਕ ਆ।
ਹਾਂਜੀ।
ਤੇ ਕਿੰਨੇ ਕੁ ਤਰ੍ਹਾਂ ਦਾ ਗੁੜ ਇੱਥੇ ਆਪਾਂ ਬਣਾਉਣੇ ਆ?
ਤਿੰਨ ਤਰ੍ਹਾਂ ਦਾ ਵੀਰ ਜੀ।
ਜਿਵੇਂ ਕੋਈ ਫਲੇਵਰ, ਕਿਹੜੇ ਕਿਹੜੇ ਟੇਸਟ ਆਪਾਂ ਬਣਾਉਣੇ ਇੱਥੇ?
ਇੱਕ ਬਰਫੀ ਗੁੜ ਆ ਜੀ।
ਅੱਛਾ, ਬਰਫੀ ਗੁੜ।
ਹਾਂ।
ਅੱਛਾ, ਤੇ ਬਸ ਚਮਕੌਰ, ਜਿਵੇਂ ਆ ਪੇਸੀਆਂ ਬਣਾਈ ਜਾਂਦੇ ਹਨਾ, ਢੇਲੇ ਬਣ ਗਏ, ਬਸ ਹੁਣ ਗੁੜ ਤਿਆਰ ਆ ਕਿ ਇਹਨੂੰ ਕੁਝ ਹੋਰ ਕਰਨਾ?
ਨਾ, ਨਾ, ਬਸ ਤਿਆਰ ਆ। ਜੇ ਸੁੱਕਾ ਤਾਂ ਕਰੇਟ ਚ ਪਾ ਦੇਣਾ।
ਇਹਨੇ ਆਪਦੇ ਆਪ ਜੰਮ ਜਾਣਾ, ਹਨਾ?
ਹਾਂਜੀ।
ਜੰਮ ਕੇ ਤੇ ਗੁੜ ਬਸ ਖਾਣ ਲਈ ਤਿਆਰ ਆ ਨਾ?
ਹਾਂਜੀ।
ਇਹ ਫਿਰ ਆਰਡਰ ਤੇ ਤੁਸੀਂ ਗੁੜ ਕਿਸੇ ਦਾ ਤਿਆਰ ਕਰਦੇ ਆ ਕਿ ਆਪਾਂ ਆਪ ਵੀ ਬਣਾ ਕੇ ਮੁੱਲ ਬਣਾ ਕੇ ਆਪਦਾ ਵੀ ਵੇਚਦੇ ਆਪਾਂ?
ਸਟਾਕ ਕਰ ਲਈਦਾ।
ਠੀਕ ਆ, ਆਪਦਾ ਵੀ ਸਟਾਕ ਕਰ। ਹਾਂ। ਤੇ ਗੰਨਾ ਗੁੰਨਾ ਫਿਰ ਬਾਈ ਆਪ ਹੀ ਆਪਦਾ ਹੀ ਤਿਆਰ, ਆਰਗੈਨਿਕ ਗੰਨਾ ਪੂਰਾ?
ਹਾਂਜੀ, ਉਹ ਟਰਾਲਾ ਖੜਾ ਜੀ।
ਠੀਕ ਆ।
ਅੱਛਾ, ਇਹ ਬਰਫੀ ਗੁੜ ਆ?
ਹਾਂਜੀ।
ਤੇ ਬਾਕੀ ਹੋਰ ਵੀ ਕਿਸਮਾਂ ਹੈਗੀਆਂ?
ਹਾਂਜੀ, ਉਹ ਦੁਕਾਨ ਤੇ ਆ।
ਚੱਲ, ਕਿੱਥੇ, ਉਧਰ ਪਈਆਂ?
ਹਾਂਜੀ।
ਚੱਲ ਆਪਾਂ ਉੱਥੇ ਜਾ ਕੇ ਦਿਖਾਵਾਂਗੇ ਵੈਸੇ। ਅੱਛਾ, ਬਰਫੀ ਗੁੜ ਆ ਨਾ?
ਹਾਂਜੀ। ਉਹ ਗੰਨੇ ਦਾ ਟਰਾਲਾ ਆਪਣਾ ਖੜਾ, ਉਹ ਗੰਨੇ ਦਾ ਟਰਾਲਾ ਖੜਾ, ਠੀਕ ਹੈ ਨਾ ਜੀ?
ਅੱਛਾ, ਉਹ ਆਪਣੇ ਗੰਨੇ ਅੱਛਾ, ਬਿਨਾਂ ਖਾਦਾਂ ਤੋਂ, ਬਿਨਾਂ ਦਵਾਈਆਂ ਸਪਰੇਆਂ ਤੋਂ ਗੰਨਾ ਤਿਆਰ ਆਪਾਂ ਕਰਦੇ ਹਾਂ ਨਾ?
ਉਹ ਕੈਮੀਕਲ ਤੋਂ ਬਗੈਰ ਆ। ਹਾਂਜੀ।
ਅੱਛਾ, ਵੀ ਸਪਰੇਆਂ ਆਪਦੀਆਂ ਕਰਦੇ ਬਣਾ ਕੇ ਤਿਆਰ, ਦੇਸੀ ਬਣਾ ਕੇ?
ਅੱਕ ਹੋ ਗਿਆ ਜਿਵੇਂ, ਠੀਕ ਆ, ਹਾਂ, ਸਰ੍ਹੋਂ ਦੀ ਖਲ।
ਅੱਛਾ।
ਹੋਰ ਲੱਲੜ ਪੱਲੜ ਹੋਰ ਵੀ ਆ।
ਮਤਲਬ ਦੇਸੀ ਤਰੀਕੇ ਨਾਲ ਸਾਰਾ ਕੁਝ ਤਿਆਰ ਹੁੰਦਾ, ਕੈਮੀਕਲ ਵਾਲੀ ਦਵਾਈਆਂ ਆਪਾਂ ਵਰਤਦੇ ਨਹੀਂ, ਹਨਾ?
ਹਾਂਜੀ, ਹਾਂਜੀ, ਹਾਂਜੀ।
ਆਹ ਜਿੰਨਾ ਵੀ ਗੰਨਾ ਸਾਰਾ ਆਪਣੇ ਕੋਲ, ਇਹਦੇ ਤੇ ਸਪਰੇਆਂ ਵਗੈਰਾ ਕੋਈ ਇਹਦੇ ਕੀਤੀਆਂ ਨਹੀਂ, ਸਪਰੇਅ ਤੋਂ ਰਹਿਤ ਆ, ਹਨਾ?
ਹਾਂਜੀ, ਹਾਂਜੀ, ਹਾਂਜੀ।
ਤੇ ਇੱਥੇ ਗੁੜ ਬਣਾ ਕੇ ਤਿਆਰ ਕਰਕੇ ਫਿਰ ਉਹ ਜਿਹੜੀ ਆ ਉੱਥੇ ਬਾਹਰ ਰੋਡ ਦੇ ਉੱਤੇ ਦੁਕਾਨ ਆ, ਉੱਥੇ ਆਪਾਂ ਵੇਚਦੇ ਹਾਂ, ਹਨਾ?
ਹਾਂਜੀ। ਹਾਂਜੀ।
ਠੀਕ ਆ, ਚਲ ਆ ਫਿਰ ਬਾਈ ਲਵ, ਆਪਾਂ ਨਾ ਮਾੜਾ ਜਿਹਾ ਉੱਧਰੋਂ ਵੀ ਵਿਖਾ ਦਿੰਨੇ ਆ ਵੀ ਜਿੱਥੇ ਬਾਈ ਹੁਣੀ ਬਣਾ ਕੇ ਗੁੜ ਦਾ ਵੇਚਦੇ ਨੇ, ਨਾਲੇ ਰੇਟ ਰੂਟ ਵੀ ਆਪਾਂ ਦੱਸ ਦਿੰਨੇ ਲੋਕਾਂ ਨੂੰ।
ਇਹ ਤਿੰਨ ਕੜਾਹੇ ਚੱਲਦੇ।
ਲੰਮੀ ਤੱਕ ਅੱਗ ਇੱਕ ਹੀ ਜਾਂਦੀ, ਇੱਧਰ ਹੀ ਚੁੱਲ੍ਹਾ?
ਹਾਂ, ਇੱਕ ਹੀ।
ਤੇ ਇਹ ਜਿਹੜੇ ਕੜਾਹਿਆਂ ਦੇ ਵਿੱਚ ਰੋਹ ਜੇ ਗਰਮ ਕਿਵੇਂ ਹੁੰਦੀ, ਉਹ ਵੀ ਪ੍ਰੋਸੈਸ ਆਪਾਂ ਵਿਖਾਉਣਾ ਬਾਈ। ਆ ਜਾ ਲਵ, ਮਾੜਾ ਜਿਹਾ ਲੈ ਕੇ ਆ। ਆਵੇ ਬਾਈ ਇੱਧਰੋਂ ਦੀ ਬਾਲਣ ਲਾਉਂਦਾ ਤੇ ਐਂ ਦੀ ਜਿਹੜਾ ਅੱਗ ਡਾਹੀ ਜਾਂਦਾ।
ਆਹ ਲੱਗੇ।
ਅੱਛਾ ਜੀ, ਅੱਗ ਤੇ। ਹੋਰ ਬਾਈ ਜੀ?
ਕੀ ਹਾਲ ਹੈ ਵੀਰੇ?
ਠੀਕ ਠਾਕ ਜੀ, ਵਧੀਆ, ਚੜ੍ਹਦੀ ਕਲਾ। ਅੱਛਾ, ਇਹ ਜਿਹੜੇ ਤਿੰਨ ਕੜਾਹੇ ਉੱਤੇ ਪਏ ਆ, ਤਿੰਨਾਂ ਦੇ ਥੱਲੇ ਇੱਕੋ ਥਾਂ ਤੇ ਅੱਗ ਪੈਂਦੀ ਆ?
ਹਾਂ, ਇੱਕ ਥਾਂ ਤੇ ਸਿੱਧੀ ਚਲੀ ਜਾਂਦੀ ਹੈ ਜੀ ਵਿੱਚ।
ਅੱਛਾ, ਲੰਮਾ ਗਾਂਹ ਤੱਕ, ਹਨਾ?
ਹਾਂ, ਸਿੱਧਾ ਹੀ ਚਲੀ।
ਅੱਛਾ, ਇਹ ਬਹੁਤ ਲੰਮਾ, ਜਿਵੇਂ ਭੱਠੇ ਵਾਲਾ ਹਿਸਾਬ ਕਿਤਾਬ ਜਿਹਾ ਹੀ ਆ।
ਉਹ ਲੈ ਕੇ ਉਹ ਜਾਂਦੀ ਧੂੰਆਂ ਉੱਤੋਂ ਦੀ।
ਉਹ ਤਿੰਨੇ ਕੜਾਹੇ ਇੱਕੋ ਇੱਥੋਂ ਹੀ ਗਰਮ ਹੁੰਦੇ ਸਾਰੇ, ਹਨਾ? ਠੀਕ ਹੈ, ਠੀਕ ਹੈ। ਤੇ ਬਾਲਣ ਫਿਰ ਜਿਹੜਾ ਇਹ ਗੰਨਿਆਂ ਦੀ ਜਿਵੇਂ ਵੇਸਟੇਜ ਆ, ਹਨਾ? ਵੀ ਜਿਹੜਿਆਂ ਦਾ ਰਸ ਨਿਕਲ ਗਿਆ, ਸੁਕਾ ਕੇ ਮੁੜ ਕੇ ਬਾਲਣ ਦਾ ਕੰਮ ਆ ਜਾਂਦਾ।
ਰਸ ਨਿਕਲ ਗਿਆ। ਇਹ ਬਾਲਣ ਦੇ ਕੰਮ।
ਅੱਛਾ, ਇਹੀ ਬਾਲਣ ਦੇ ਕੰਮ ਆ ਜਾਂਦੀ ਹੈ, ਜਿਹੜਾ ਸੁੱਕ ਰਹਿ ਜਾਂਦੀ ਇਹਦੀ, ਹਨਾ?
ਮੋਟਾ ਬਾਲਣ ਨਹੀਂ ਚੱਲਦਾ ਇੱਥੇ ਜੀ।
ਦੂਜਾ ਬਾਲਣ ਲੱਕੜਾਂ ਦਾ ਨਹੀਂ ਚੱਲਦਾ ਇੱਥੇ?
ਲੱਕੜ ਦਾ ਬਾਲਣ ਨਹੀਂ ਚੱਲਦਾ। ਨਿੱਕਾ ਬਾਲਣ ਚੱਲਣਾ, ਜੋ ਵੀ ਚੱਲਣਾ, ਨਿੱਕਾ ਬਾਲਣ।
ਨਿੱਕਾ ਨਿੱਕਾ ਬਾਲਣ ਚੱਲਦਾ।
ਹਾਂਜੀ, ਮੋਟਾ ਬਾਲਣ ਨਹੀਂ ਚੱਲਣਾ, ਜਿਵੇਂ ਲੱਕੜਾਂ ਹੋਈਆਂ ਜਾਂ ਮਾੜੀ ਮੋਟੀ ਲੱਕੜ ਹੋਈ, ਉਹ ਨਹੀਂ ਚੱਲਣੀ। ਹਾਂਜੀ, ਇਹ ਲੱਕੜਾਂ ਹੀ, ਆਹ ਹੀ ਬਾਲਣ ਗੰਦ ਪਿਲ ਚ ਚੱਲਣਾ ਜੀ।
ਚੱਲ ਨਾਲੇ ਇਹ ਆ ਵੀ ਇਹ ਵੀ ਸਾਂਭਿਆ ਜਾਂਦਾ, ਹਨਾ? ਹਾਂਜੀ। ਉਵੇਂ ਇੰਨੇ ਆਪਾਂ ਕੀ ਕਰਾਂਗੇ ਇਹਦਾ?
ਹਾਂਜੀ, ਪੱਛੀ ਹੋਈ, ਘਾਹ ਹੋਇਆ।
ਅੱਛਾ, ਜੋ ਵੀ ਆ। ਠੀਕ ਆ, ਸਾਰਾ ਢੇਰ ਸੁਕਾ ਕੇ ਕੰਮ ਮੁੜ ਕੇ ਇੱਥੇ ਹੀ ਆ ਜਾਂਦਾ, ਹਨਾ? ਸਾਰਾ ਆਹ ਢੇਰ ਜਿਹੜਾ ਗੰਨੇ ਦੀ ਵੇਸਟੇਜ ਹੁੰਦੀ ਆ ਨਾ, ਉਹ ਵੀ ਸੁਕਾ ਕੇ ਮੁੜ ਕੇ ਉਹਦੇ ਤੋਂ ਵੀ ਕੰਮ ਐਂ ਹੀ ਲੈ ਲਿਆ ਜਾਂਦਾ ਵੀ ਇਹ ਜਿਹੜਾ ਹੈਗਾ ਆਪਣਾ ਬਾਲਣ ਦੇ ਰੂਪ ਦੇ ਵਿੱਚ ਇਹਨੂੰ ਮੁੜ ਕੇ ਨਾ ਬਾਲਣ ਡਾਹੀ ਜਾਂਦੇ ਆ। ਆ ਬਾਈ ਜੀ ਹੁਣੀ ਲੱਗੇ ਹੋਏ ਆ ਥੱਲੇ, ਬਾਲਣ ਦਈ ਆ, ਅੱਗ ਮਚਾਈ ਜਾਂਦੇ ਆ ਤੇ ਉੱਤੋਂ ਗੁੜ ਬਣ ਬਣ ਕੇ ਤਿਆਰ ਹੋਈ ਜਾਂਦਾ। ਅੱਛਾ, ਤੇ ਆ ਜਾ ਹੁਣ ਉੱਧਰ ਚੱਲਦੇ ਆ ਆਪਾਂ, ਦਿਖਾਉਣੇ ਆ।
ਆ ਜਾ ਬਾਈ ਲਵ ਵੀਰੇ, ਅੰਦਰ ਹੀ ਆ ਜਾ, ਇੱਥੇ ਨੇੜੇ ਲੈ ਆ, ਬਾਹਲਾ ਦੂਰੋਂ ਫਿਰ ਪਤਾ ਨਹੀਂ ਲੱਗਣਾ। ਅੱਛਾ ਚਮਕੌਰ, ਕਿੰਨੀ ਤਰ੍ਹਾਂ ਦਾ ਗੁੜ ਬਣਾਉਂਦੇ ਆਪਾਂ ਇੱਥੇ?
ਇਹ ਤਿੰਨ ਤਰ੍ਹਾਂ ਦਾ ਬਣਦਾ ਵੀਰ ਜੀ।
ਕਿੱਥੇ ਇੱਥੇ ਪਿਆ ਗੁੜ ਆਪਣੇ ਕੋਲ ਇਸ ਟਾਈਮ?
ਹਾਂਜੀ, ਇੱਕ ਤਾਂ ਚਿਹਰਾ ਆਪਾਂ ਉੱਥੇ ਦਿਖਾਈ ਬਰਫੀ ਗੁੜ।
ਉਹ ਬਰਫੀ ਗੁੜ ਹੋ ਗਿਆ ਜਿਹੜਾ ਆਪਾਂ ਪਹਿਲਾਂ ਦੇਖਿਆ।
ਠੀਕ ਆ। ਹਾਂਜੀ, ਆਹ ਕੈਮੀਕਲ ਵਾਲਾ ਵਾ।
ਇਹ ਕੈਮੀਕਲ ਵਾਲਾ?
ਹਾਂਜੀ।
ਇਹ ਚਾਹ ਚੂਹ ਚ ਵੀ ਪੈ ਜਾਂਦਾ ਸਾਰਾ, ਜੋ ਮਰਜ਼ੀ ਬਣਾਓ।
ਹਾਂਜੀ, ਗਾਰੰਟੀ ਆ ਜੀ।
ਉਹ ਵੀ ਖਾਓ ਹਨਾ। ਤੇ ਹੋਰ ਆਹ ਪਰਲਿਆਂ ਚ ਕੀ ਆ, ਇਹਦੇ ਚ ਕੀ ਆ?
ਹਾਂਜੀ ਹਾਂਜੀ।
ਇਹ ਕਿਹੜਾ ਗੁੜ ਆ?
ਆਪਣੇ ਗੰਨੇ ਦਾ ਜੀ, ਆਪਣੇ ਗੰਨੇ ਦਾ।
ਇਹ ਆਪਣੇ ਗੰਨੇ ਦਾ ਗੁੜ ਆ?
ਹਾਂਜੀ ਹਾਂਜੀ ਹਾਂਜੀ।
ਆਰਗੈਨਿਕ ਗੰਨੇ ਦਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਵੀ ਯਾਨੀ ਆ ਜਿਹੜਾ ਆਪਾਂ ਜਿਹੜੇ ਗੰਨਾ ਆਪ ਤਿਆਰ ਕਰਦੇ ਹਾਂ ਉਹਦਾ, ਤੇ ਆ ਜਿਹੜਾ ਆਮ ਗੰਨਾ ਲੋਕਾਂ ਤੋਂ ਲੈਂਦੇ ਹਨਾ, ਅੱਗੋਂ ਬਾਹਰੋਂ ਟਰਾਲੇ ਆਉਂਦੇ ਜਿਹੜਾ।
ਹਾਂਜੀ। ਉਹ ਬਾਹਰ ਆ ਬਾਹਰ। ਹਾਂ, ਬਾਹਰੋਂ ਟਰਾਲੇ ਆਉਂਦੇ ਜੀ।
ਤੇ ਇਹ ਰੇਟ ਕੀ ਕੀ ਰੱਖਿਆ ਇਹਨਾਂ ਦਾ ਗੁੜ ਦਾ ਆਪਾਂ?
ਹਾਂਜੀ। ਆਹ 110 ਹੈ ਜੀ, ਆਹ 180 ਹੈ।
110 ਰੁਪਏ ਕਿਲੋ ਆ ਜਿਹੜਾ, ਤੇ 180 ਰੁਪਏ ਕਿਲੋ ਜਿਹੜਾ ਆਪਣਾ ਆਪ ਦਾ ਤਿਆਰ ਕੀਤਾ, ਆਰਗੈਨਿਕ, ਬਿਨਾਂ ਦਵਾਈਆਂ ਤੋਂ, ਬਿਨਾਂ ਰੇਹਾਂ ਸਪਰੇਆਂ ਤੋਂ, ਹਨਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, ਬਾਈ ਰਤਿੰਦਰ ਸਿੰਘ ਕੰਗ ਦੇ ਘਰਾੜੇ ਤੇ ਆਪਾਂ ਖੜੇ ਸੀ ਇਸ ਟਾਈਮ, ਤੇ ਆਹ ਬਾਈ ਜੀ ਉਹਨਾਂ ਦੀ ਇੱਥੇ ਫੋਟੋ ਲੱਗੀ ਆ। ਪੂਰਾ ਸ਼ੌਕੀਆ ਤੌਰ ਤੇ ਕੰਮ ਆ। ਬਾਈ ਹੁਣਾਂ ਨਾਲ ਆਪਾਂ ਮੁਲਾਕਾਤ ਤੁਹਾਡੀ ਕਰਾਉਣੀ ਸੀ ਤੇ ਪਰ ਅੱਜ ਬਾਈ ਹੁਣੀ ਇੱਥੇ ਹੁਣ ਹੈ ਨਹੀਂਗੇ, ਇੰਡੀਆ ਤੇ ਕੈਨੇਡਾ ਗਏ ਹੋਏ ਨੇ, ਤੇ ਫਿਰ ਕਿਸੇ ਦਿਨ ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਪੋਡਕਾਸਟ ਸਾਰੀ ਕਰਾਂਗੇ ਵੀ ਕਿਵੇਂ ਇਹਨਾਂ ਨੇ ਕੈਨੇਡਾ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਪੰਜਾਬ ਦੇ ਬਾਰੇ ਇੰਨਾ ਕੁਝ ਸੋਚਿਆ ਤੇ ਕਿੰਨੇ ਲੋਕਾਂ ਨੂੰ ਰੁਜ਼ਗਾਰ ਇੱਥੇ ਦਿੱਤਾ ਹੋਇਆ ਬਾਈ ਰਤਿੰਦਰ ਸਿੰਘ ਕੰਗ ਹੋਣਾਂ ਨੇ। ਪੂਰੀ ਪੋਡਕਾਸਟ ਲੈ ਕੇ ਆਵਾਂਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਸੀਗਾ ਜੀ ਵੀ ਗੁੜ ਕਿਵੇਂ ਬਣਦਾ, ਤੇ ਬਾਕੀ ਨਾਲ ਇੱਕ ਹੋਰ ਵੀ ਜੁਗਾੜ ਲਾਇਆ ਹੈ ਨਿੱਕਾ ਜਿਹਾ, ਗੰਨੇ ਦਾ ਰਸ ਜਿਹੜੀ ਕੱਢਦੀ ਨਾ ਮਸ਼ੀਨ ਇੱਥੇ, ਮਤਲਬ ਜੇ ਕੋਈ ਊਂ ਬੰਦਾ ਚਾਹੇ ਇਹ ਪੀਣ ਵਾਸਤੇ ਤੇ ਗੰਨੇ ਦਾ ਰਸ ਪੀਣਾ ਹੋਵੇ ਜਿਹਨੇ ਇੱਥੋਂ ਪੀ ਲੂ ਹਨਾ।
ਵਾਲੀ। ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਇਹ ਕਿੰਨੇ ਦਾ ਗਲਾਸ ਆਪਾਂ ਦਿੰਦੇ?
ਇਹ 30 ਰੁਪਏ ਦਾ ਜੀ।
30 ਰੁਪਏ ਦਾ ਗਲਾਸ ਗੰਨੇ ਦਾ।
ਹਾਂਜੀ।
ਤੇ ਮਸ਼ੀਨ ਲੱਗੀ ਆ ਦੂਜੀ ਬਿਜਲੀ ਵਾਲੀ, ਬਿਜਲੀ ਤੇ ਚੱਲਦੀ ਹੈ ਇਹ?
ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਬਿਜਲੀ ਵਾਲੀ ਮਸ਼ੀਨ ਆ ਤੇ ਇਹਦੇ ਉੱਤੇ ਰਸ ਕੱਢ ਕੇ ਬਾਈ ਜੀ ਕਿਸੇ ਨੇ ਰੌ ਪੀਣੀ ਰੌ ਪੀ ਲਓ। ਸ਼ੱਕਰ ਦਾ ਕੀ ਰੇਟ ਆ ਕੰਮ?
ਸ਼ੱਕਰ 220 ਹੈ ਬਈ।
ਸ਼ੱਕਰ 220 ਰੁਪਏ ਕਿਲੋ।
ਹਾਂਜੀ, ਇੱਕ ਸੌ।
ਸ਼ੱਕਰ ਵੀ ਉਵੇਂ ਹੀ ਬਣਦੀ ਜਿਵੇਂ ਗੁੜ ਬਣਦਾ।
ਹਾਂਜੀ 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 ਹਾਂਜੀ।
ਠੀਕ ਆ, ਸ਼ੱਕਰ ਪਈ ਇੱਥੇ ਬਣੀ ਹੋਈ ਆ ਪਈ ਆ।
ਆਹ ਪਈਆਂ ਦੋ ਆਈਟਮਾਂ ਜੀ।
ਠੀਕ ਆ, ਇਹ ਵੀ ਦੋ ਤਰ੍ਹਾਂ ਦੀ।
ਆਹ ਦੋ। ਹਾਂਜੀ, ਆਹ ਆਪਣੇ ਗੰਨੇ ਦੀ, ਆਹ ਦੂਜੇ ਕੈਮੀਕਲ ਵਾਲਾ।
ਆਹ ਕੈਮੀਕਲ ਵਾਲਾ ਗੰਨਾ, ਇਹ ਆਪਣਾ ਗੰਨਾ। ਇਹ ਕਿੰਨੇ ਦੀ ਆਪਣੇ ਗੰਨੇ ਦੀ?
ਇਹ 220 ਆ ਜੀ।
220 ਰੁਪਏ ਦੀ ਜਿਹੜੀ ਆਰਗੈਨਿਕ ਆ, ਤੇ 120 ਆ।
ਹਾਂਜੀ, ਆਹ 120 ਆ ਜੀ।
ਠੀਕ ਆ, ਤੇ ਇਹਨਾਂ ਦੇ ਖਾਣ 'ਚ ਵੀ ਟੇਸਟ ਬੜਾ ਹੋਊਗਾ, ਵਿੱਚ ਫਰਕ ਹੋਊਗਾ ਹਨਾ।
ਹਾਂਜੀ। ਬਹੁਤ ਫਰਕ ਆ ਜੀ। ਹਾਂਜੀ।
ਜਾਂ ਕਰੀਏ ਚੈੱਕ ਮਾੜੀ ਜੀ ਹਨਾ।
ਹਾਂਜੀ।
ਚਲੋ ਜਿਹੜੀ ਬਾਜ਼ਾਰੋਂ ਆਪਾਂ ਲੈਨੇ ਟਰਾਲੀਆਂ ਟਰੂਲੀਆਂ ਤੋਂ ਜਾਂ ਦੁਕਾਨਾਂ ਤੋਂ ਲੈਨੇ ਕਰਿਆਨੇ ਲਈ, ਤਾਂ ਉਹ ਤਾਂ ਆਪਾਂ ਵਾਧੂ ਖਾਧੀ ਆ ਬੜੀ ਰੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਆਰਗੈਨਿਕ ਗੰਨੇ ਵਾਲੀ ਚੈੱਕ ਕਰਦੇ ਆ ਆਪਾਂ ਵੀ ਕਿਵੇਂ ਟੇਸਟ ਆ।
ਹਾਂਜੀ।
ਲਓ ਵੀ ਖਾ ਕੇ ਟੇਸਟ ਕਰਦੇ ਆ ਚੈੱਕ। ਬਹੁਤ ਘੈਂਟ ਗੱਲਬਾਤ ਆ ਬਾਈ ਜੀ। ਇਹ ਸੀ ਅੱਜ ਦੀ ਵੀਡੀਓ। ਤੇ ਗੁੜ ਬਣਦਾ ਤਾਂ ਹੋਰ ਵੀ ਬਥੇਰਾ ਲੋਕਾਂ ਨੇ ਦਿਖਾਇਆ ਹੋਊਗਾ ਜਾਂ ਆਮ ਹੀ ਪੰਜਾਬੀਆਂ ਨੂੰ ਪਤਾ ਹੈ, ਕੋਈ ਖਾਸ ਗੱਲ ਇਹ ਨਹੀਂ ਵੀਡੀਓ ਦੇ ਵਿੱਚ।
ਖਾਸ ਗੱਲ ਇਹ ਸੀ ਵੀ ਜਿਨ੍ਹਾਂ ਦਾ ਘਰਾੜਾ ਹੈ ਬਾਈ ਰਤਿੰਦਰ ਸਿੰਘ ਕੰਗ ਹੁਣੀ ਨੇ, ਉਹ ਬੰਦੇ NRI ਨੇ, ਕੈਨੇਡਾ ਰਹਿੰਦੇ ਨੇ, ਉੱਥੇ ਉਹਨਾਂ ਦਾ ਵਧੀਆ ਸਾਰਾ ਕੁਝ ਸੈੱਟ ਆ, ਪਰ ਫਿਰ ਵੀ ਉਹਨਾਂ ਨੇ ਪੰਜਾਬ ਬਾਰੇ ਇੰਨਾ ਸੋਚਿਆ, ਇੰਨਾ ਜਗਾੜਮੈਂਟ ਜਿਹੜਾ ਇੱਥੇ ਲਾ ਕੇ ਤੇ ਕਿੰਨੇ ਲੋਕਾਂ ਨੂੰ ਰੋਜ਼ਗਾਰ ਇੱਥੇ ਦਿੱਤਾ ਹੋਇਆ ਬਾਈ ਉਹਨਾਂ ਨੇ। ਖਾਸ ਗੱਲ ਵੀਡੀਓ ਦੇ ਵਿੱਚ ਇਹ ਸੀ ਕਿਉਂਕਿ ਆਪਣੇ ਪਿੰਡਾਂ ਦੇ ਵਿੱਚ ਲੋਕੀ, ਆਪਾਂ ਨੂੰ ਪਤਾ ਵੀ ਮੁੰਡੇ ਜਿਹੜੇ ਯੰਗ ਯੂਥ ਆ, ਬੋਰੀਆਂ ਦੇ ਹਿਸਾਬ ਨਾਲ ਭਰ ਭਰ ਕੇ ਪੈਸੇ ਚੱਕੀ ਫਿਰਦਾ ਵੀ ਸਾਨੂੰ ਕੋਈ ਬਾਹਰ ਲੈ ਜਾਏ, ਕੋਈ ਕੈਨੇਡਾ, ਕੋਈ ਅਮਰੀਕਾ, ਅਸੀਂ ਸੈੱਟ ਹੋ ਜਾਈਏ।
ਹਾਂਜੀ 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 ਹਾਂਜੀ। ਹਾਂ।
ਪਰ ਉਹਨਾਂ ਨੇ ਉੱਥੇ ਰਹਿੰਦਿਆਂ ਹੁੰਦਿਆਂ ਵੀ ਪੰਜਾਬ ਦਾ ਇੰਨਾ ਖਿਆਲ ਰੱਖਿਆ।
ਹਾਂਜੀ ਹਾਂਜੀ।
ਇਹ ਇਸ ਵੀਡੀਓ ਦੇ ਵਿੱਚ ਖਾਸ ਗੱਲ ਸੀ।
ਹਾਂਜੀ।
ਬਾਈ ਉਹਨਾਂ ਨਾਲ ਇੱਕ ਪੋਡਕਾਸਟ ਆਪਾਂ ਖਾਸ ਤੌਰ ਤੇ ਸਪੈਸ਼ਲ ਲੈ ਕੇ ਆਵਾਂਗੇ। ਤਦ ਤੱਕ ਲਈ ਬਣੇ ਰਹੋ ਆਪਣੇ ਨਾਲ ਤੇ ਪੇਜ ਨੂੰ ਫੋਲੋ ਕਰ ਲਿਓ ਤੇ ਜੇ YouTube ਤੇ ਦੇਖਦੇ ਹੋ ਤਾਂ ਸਬਸਕ੍ਰਾਈਬ ਕਰ ਲਿਓ।
ਨੰਬਰ।
ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੰਗਾ ਬਾਈ, ਤੇਰਾ ਵੀ ਬਹੁਤ ਬਹੁਤ ਚਮਕੌਰ ਧੰਨਵਾਦ।
ਚੰਗਾ।
ਠੀਕ ਆ।
ਧੰਨਵਾਦ।
ਜੇ ਆਪਾਂ ਐਡਰੈਸ ਦੀ ਗੱਲ ਕਰੀਏ ਤਾਂ ਆਪਾਂ ਮੋਗਾ ਤੋਂ ਅੰਮ੍ਰਿਤਸਰ ਰੋਡ ਦੇ ਉੱਤੇ ਖੜ੍ਹੇ ਹਾਂ। ਪਿੰਡ ਮੰਦਰ ਮੁਹਾਰ ਦੇ ਉੱਪਰ ਹੀ ਹੈ, GT road ਦੇ ਉੱਤੇ ਹੀ ਆਪਾਂ ਨੂੰ ਦਿਸ ਜਾਂਦਾ, ਢਾਬੇ ਦੇ ਨਾਲ ਕਰਕੇ ਘੁਲਾੜਾ ਬਾਈ ਉਹਨਾਂ ਨੇ ਲਾਇਆ ਹੋਇਆ। ਆਹ ਸਾਈਡ ਨੂੰ ਕੋਟ ਈਸੇ ਖਾਂ ਮੋਗਾ ਪੈਂਦਾ ਹੈ ਜੀ, ਤੇ ਆਹ ਜਿਹੜੀ ਸੜਕ ਆ ਰਹੀ ਹੈ ਇਹ ਹਰੀਕੇ ਮਖੂ ਵੱਲੋਂ ਆ ਰਹੀ ਹੈ, ਅੰਮ੍ਰਿਤਸਰ ਵੱਲੋਂ ਆ ਰਹੀ ਆ। ਤੇ ਇਹ ਮੰਦਰ ਮੁਹਾਰ ਪਿੰਡ ਆ, ਰੋਡ ਦੇ ਉੱਤੇ ਜਮਾਂ ਬਾਈ ਹੁਣਾਂ ਦਾ ਘੁਲਾੜਾ ਲਾਇਆ ਹੋਇਆ, ਆਪਾਂ ਨੂੰ ਨਜ਼ਰ ਪੈ ਜਾਊਗਾ। ਤੇ ਕੋਟ ਈਸੇ ਖਾਂ ਤੋਂ ਪਹਿਲਾਂ ਹੀ ਇੱਕ ਦੋ ਪਿੰਡ ਪਹਿਲਾਂ ਮੰਦਰ ਮੁਹਾਰ ਪਿੰਡ ਆਉਂਦਾ ਰੋਡ ਦੇ ਉੱਤੇ ਬਿਲਕੁਲ, ਤੇ ਬੜੀ ਆਸਾਨੀ ਨਾਲ ਆਪਾਂ ਨੂੰ ਪਤਾ ਲੱਗ ਜਾਂਦਾ, ਕੋਈ ਔਖਾ ਨਹੀਂ ਹੈਗਾ ਐਡਰੈਸ ਇਹ। ਤੇ ਇੱਥੇ ਬਾਈ ਜੀ ਹੁਣੀ ਕਰਦੇ ਨੇ ਔਰਗੈਨਿਕ ਗੰਨੇ ਦਾ ਗੁੜ ਤਿਆਰ। ਤੇ ਤੁਸੀਂ ਵੀ ਆਉਂਦੇ ਜਾਂਦੇ ਕਦੇ ਜੇ ਗੁੜ ਦੇ ਸ਼ੌਕੀਨ ਹੋ ਤਾਂ ਇੱਥੋਂ ਲਿਜਾ ਸਕਦੇ ਹੋ।